ਪਿੰਡ ਨਿੱਕੂਵਾਲ ਦੇ ਨੌਜਵਾਨ ਦੀ ਕੈਨੇਡਾ ਦੇ ਸਰੀ ਵਿਖੇ ਦਿਲ ਦੀ ਗਤੀ ਰੁਕ ਜਾਣ ਕਾਰਨ ਹੋਈ ਮੌਤ। ਸ੍ਰੀ ਅਨੰਦਪੁਰ ਸਾਹਿਬ ਦੇ ਪਿੰਡ ਨਿੱਕੂਵਾਲ ਨਾਲ ਸੰਬੰਧਿਤ ਨੌਜਵਾਨ ਕੈਨੇਡਾ ਦੇ ਸਰੀ ਵਿਖੇ ਬਤੌਰ ਟਰਾਲਾ ਡਰਾਈਵਰ ਕੰਮ ਕਰ ਰਹੇ 35 ਸਾਲਾ ਨੌਜਵਾਨ ਪਰਵਿੰਦਰ ਸਿੰਘ ਪੰਮਾ ਦੀ ਦਿਲ ਦੀ ਗਤੀ ਰੁਕ ਜਾਣ ਕਾਰਨ ਮੌਤ ਹੋ ਜਾਣ ਦੀ ਸੂਚਨਾ ਮਿਲੀ ਹੈ। ਦੱਸਣਯੋਗ ਹੈ ਕਿ ਉਹ ਰੋਜ਼ੀ ਰੋਟੀ ਕਮਾਉਣ ਦੇ ਲਈ ਕੁਝ ਮਹੀਨੇ ਪਹਿਲਾਂ ਵਿਦੇਸ਼ ਗਿਆ ਸੀ। ਉਹ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਇਸ ਨੌਜਵਾਨ ਦਾ ਵਿਆਹ 2 ਸਾਲ ਪਹਿਲਾਂ ਹੀ ਹੋਇਆ ਸੀ। ਇਸ ਨੌਜਵਾਨ ਦੇ ਪਿਤਾ ਬਲਦੇਵ ਸਿੰਘ ਸਾਬਕਾ ਫੌਜੀ ਹਨ, ਜਿਨ੍ਹਾਂ ਨੇ ਆਪਣੀ ਸਮੁੱਚੀ ਜਾਇਦਾਦ ਵੇਚ ਕੇ ਉਜਵਲ ਭਵਿੱਖ ਲਈ 15 ਸਤੰਬਰ 2024 ਨੂੰ ਵਰਕ ਪਰਮਿਟ ਤੇ ਕੈਨੇਡਾ ਭੇਜਿਆ ਸੀ। ਮ੍ਰਿਤਕ ਨੌਜਵਾਨ ਦੀ ਭੈਣ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਵਕੀਲ ਐਡਵੋਕੇਟ ਅਮਰਜੀਤ ਕੌਰ ਨੇ ਦੱਸਿਆ ਕਿ ਉਹਨਾਂ ਦਾ ਭਰਾ ਪੰਮਾ ਕੈਨੇਡਾ ਦੇ ਸਰੀ ਦੀ ਕਲੇਰ ਟਰਾਂਸਪੋਰਟ ਵਿੱਚ ਬਤੌਰ ਟਰਾਲਾ ਡਰਾਈਵਰ ਕੰਮ ਕਰਦਾ ਸੀ। ਉਸ ਨੇ ਦੇਰ ਰਾਤ ਆਪਣੀ ਪਤਨੀ ਅਤੇ ਮਾਪਿਆਂ ਨਾਲ ਲੰਬਾ ਸਮਾਂ ਗੱਲਬਾਤ ਕੀਤੀ, ਪਰੰਤੂ ਸਵੇਰ ਵੇਲੇ ਉਹਨਾਂ ਨੂੰ ਪਤਾ ਲੱਗਿਆ ਕਿ ਪੰਮਾ ਦੀ ਦਿਲ ਦੀ ਧੜਕਣ ਰੁਕ ਜਾਣ ਕਾਰਨ ਮੌਤ ਹੋ ਗਈ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਪਿਤਾ ਨੇ ਆਪਣੀ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਉਹਨਾਂ ਦੇ ਭਰਾ ਪੰਮਾ ਨੂੰ ਕੈਨੇਡਾ ਭੇਜਿਆ ਸੀ, ਪਰੰਤੂ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹਨਾਂ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਦੇ ਭਰਾ ਪੰਮਾ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਲਈ ਹਰ ਸੰਭਵ ਯਤਨ ਕੀਤਾ ਜਾਵੇ।
ਪਿੰਡ ਨਿੱਕੂਵਾਲ।
ਕੀ ਨਾਮ ਜੀ?
ਮੇਰਾ ਨਾਮ ਅਮਰਜੀਤ ਕੌਰ ਹੈ।
ਕੀ ਘਟਨਾ ਹੋਈ ਜੀ ਤੁਹਾਡੇ ਬ੍ਰਦਰ ਨਾਲ? ਕੀ ਨਾਮ ਹੈ ਜੀ?
ਮੇਰੇ ਭਰਾ ਦਾ ਨਾਮ ਭਾਜੀ ਪਰਵਿੰਦਰ ਸਿੰਘ ਪੰਮਾ।
ਤੇ ਕਦੋਂ ਗਏ, ਕਿਹੜੀ ਜਗ੍ਹਾ ਗਏ ਜੀ?
ਭਾਜੀ, ਇਹ ਸਰੀ ਕੈਨੇਡਾ ਚ ਗਿਆ ਸੀਗਾ।
ਕਦੋਂ ਗਏ?
15 ਸਤੰਬਰ 2024 ਨੂੰ ਗਿਆ ਸੀਗਾ, ਵਰਕ ਵੀਜ਼ਾ ਤੇ ਗਿਆ ਸੀਗਾ।
ਕੀ ਗੱਲ ਹੋਈ, ਕੀ ਘਟਨਾ ਹੋਈ ਉੱਥੇ ਸਾਹਮਣੇ?
ਭਾਜੀ, ਸਾਨੂੰ 22 ਤਰੀਕ ਨੂੰ ਫੋਨ ਆਇਆ ਸੀਗਾ ਕਿ ਉਹਦੀ ਡੈਥ ਹੋ ਗਈ ਹੈ। ਤੇ ਡੈਥ ਦੇ ਉਸ ਟਾਈਮ ਤੇ ਤਾਂ ਸਾਨੂੰ ਰੀਜ਼ਨ ਨਹੀਂ ਪਤਾ ਚੱਲੇ, ਬਾਅਦ ਚ ਪਤਾ ਚੱਲਿਆ ਕਿ ਉਹਨੂੰ ਹਾਰਟ ਅਟੈਕ ਆਇਆ ਹੈ।
ਕੀ ਮੰਗ ਕਰਦੇ ਸਰਕਾਰਾਂ ਤੋਂ ਹੁਣ ਅੱਗੇ ਬੋਡੀ ਤੋਂ?
ਭਾਜੀ, ਅਸੀਂ ਉਹਦੀ ਬਸ ਡੈੱਡ ਬੋਡੀ ਇੱਧਰ ਮੰਗਵਾ ਕੇ ਉਹਦਾ ਜੋ ਰਸਮ ਰਿਵਾਜ ਹੈ, ਅਸੀਂ ਸਭ ਦੇ ਸਾਹਮਣੇ ਕਰਨਾ ਚਾਹੁੰਦੇ ਹਾਂ, ਤਾਂ ਕਿ ਸਾਡੇ ਮਾਂ-ਬਾਪ ਨੂੰ ਸਾਨੂੰ ਇੱਕ ਸਬਰ ਹੋ ਜਾਵੇ।
ਇਕਲੌਤਾ ਭਰਾ?
ਸਾਡਾ ਦੋ ਭੈਣਾਂ ਹੈ ਅਸੀਂ। ਸਾਡਾ ਭਰਾ ਸਾਡੇ ਤੋਂ ਛੋਟਾ ਹੈ, ਮੇਰੇ ਤੋਂ 8 ਸਾਲ ਛੋਟਾ ਹੈ ਉਹ। ਤੇ ਡੈਡੀ ਮੇਰੇ ਆਰਮੀ ਚੋਂ ਰਿਟਾਇਰਡ ਨੇ। ਆਪਣੇ ਕੋਲ ਇੰਨੇ ਫੰਡਸ ਹੈ ਨਹੀਂ ਸੀਗੇ ਤੇ ਅਸੀਂ ਆਪਣੀ ਸਾਰੀ ਜ਼ਮੀਨ ਵੇਚ ਕੇ ਉਹਦਾ ਪੈਸਾ ਇਕੱਠਾ ਕਰਕੇ ਅਸੀਂ ਉਹਨੂੰ ਭੇਜਿਆ ਸੀਗਾ ਵੀ ਅੱਛਾ ਉਹਦੀ ਲਾਈਫ ਸੈੱਟ ਹੋ ਜੂਗੀ ਉੱਥੇ। 10 ਮਹੀਨੇ ਹੋਏ ਸੀਗੇ ਹਜੇ ਗਏ ਨੂੰ। ਜਾਂ ਸਾਨੂੰ ਸਡਨ ਸਾਨੂੰ ਪਤਾ ਚੱਲਿਆ ਕਿ ਉਹਦੀ ਇੱਧਰ ਦਾ ਡੈਥ ਹੋ ਗਈ ਹੈ। ਤੇ ਹੁਣ ਅਸੀਂ ਸਾਰਿਆਂ ਨੂੰ ਹੀ ਅਪੀਲ ਕੀਤੀ ਹੈ, ਉੱਧਰ ਵੀ ਅਸੀਂ ਕਾਫੀ ਜਥੇਬੰਦੀਆਂ ਦੇ ਨਾਲ ਕਰ ਰਹੇ ਹਾਂ ਕਿ ਉਹਦੀ ਬਸ ਜਲਦੀ ਤੋਂ ਜਲਦੀ ਡੈੱਡ ਬੋਡੀ ਇੱਧਰ ਭੇਜ ਦਿੱਤੀ ਜਾਵੇ। ਤੇ ਕਹਿੰਦੇ ਸਰਕਾਰ ਨੂੰ ਵੀ ਅਸੀਂ ਇਹ ਮੰਗ ਕਰਦੇ ਹਾਂ ਕਿ ਜੋ ਵੀ ਹੋ ਸਕਦਾ ਹੈ ਆਪਣੇ ਲੈਵਲ ਤੇ ਵੀ ਕਰਨ ਦੀ ਕੋਸ਼ਿਸ਼ ਕਰਨ ਤੇ ਸਾਡੀ ਮਦਦ ਕਰ ਦੇਣ ਤੇ ਬਹੁਤ ਹੀ ਅੱਛੀ ਗੱਲ ਹੈ। ਬਾਕੀ ਉੱਧਰ ਦੀਆਂ ਜਥੇਬੰਦੀਆਂ ਤੇ ਹੈਗੀਆਂ ਹੀ ਹੈ ਸਰਗਰਮ, ਇੱਧਰ ਵੀ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਉਹਦੀ ਬਾਡੀ ਇੱਧਰ ਬੁਲਾ ਲਿਆਉਣ ਦੇ ਵਿੱਚ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।